ਮਾਲਵਾ ਦੀ ਖਬਰ ਤੇ ਪੰਜ ਪਾਣੀ ਨਿਊਜ਼ ਤੇ ਤੁਹਾਡਾ ਸਵਾਗਤ ਹੈ ਜੀ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਲੋਕ ਸਭਾ ਚੋਣਾਂ ਬਿਲਕੁਲ ਨੇੜੇ ਆ ਚੁੱਕੀਆਂ 1 ਜੂਨ ਨੂੰ ਪੰਜਾਬ ਦੇ ਵਿੱਚ ਇਲੈਕਸ਼ਨ ਹੋਣ ਜਾ ਰਹੇ ਨੇ ਅੱਜ ਅਸੀਂ ਪਹੁੰਚੇ ਆਂ ਪਿੰਡ ਹਸਵਾਲਾਂ ਦੇ ਵਿੱਚ ਜੋ ਕਿ ਲੋਕ ਸਭਾ ਹਲਕਾ ਬਠਿੰਡਾ ਦਾ ਪਿੰਡ ਹੈ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਲੋਕ ਸਭਾ ਚੋਣਾਂ ਦੇ ਬਾਰੇ ਸਰਵੇ ਕਰਦੇ ਆ ਅੱਜ ਅਸੀਂ ਪਹੁੰਚੇ ਆ ਪਿੰਡ ਸਪਾਲਾਂ ਦੇ ਵਿੱਚ ਜਾਣਦੇ ਆ ਇੱਥੋਂ ਦੇ ਲੋਕਾਂ ਦਾ ਕੀ ਰੁਝਾਨ ਆ ਕਿਹੜੀ ਪਾਰਟੀ ਇਹਨਾਂ ਨੂੰ ਚੰਗੀ ਲੱਗਦੀ ਆ ਕਿਹੜੀ ਪਾਰਟੀ ਨੂੰ ਵੋਟਾਂ ਪਾਉਣਗੇ ਕਿਹੜੀ ਪਾਰਟੀ ਨੇ ਕੀਤੇ ਕੰਮ ਆ ਸਾਡੇ ਨਾਲ ਪਿੰਡ ਸਪਾਲਾਂ ਦੇ ਕੁਝ ਤੁਸੀਂ ਨੀ ਮੌਜੂਦ ਆ ਕਰਦੇ ਆ ਰਹੀ ਇਹਨਾਂ ਨਾਲ ਗੱਲਬਾਤ ਹਾਂਜੀ ਸਤਿ ਸ੍ਰੀ ਅਕਾਲ ਜੀ ਅੱਜ ਇਹ ਕਪੜਾ ਕਿਹੜਾ ਬੰਦਾ ਜੀ ਸਪਾਲਾਂ ਪਿੰਡ ਆ ਜੀ ਤੇ ਸਪਾਲਾਂ ਪਿੰਡ ਦੇ ਵਿੱਚ ਇੱਥੇ ਕੀ ਚੋਣਾ ਦਾ ਵੋਟਾਂ ਦਾ ਕੀ ਮਾਮਲਾ ਦੇਖੋ ਜੀ ਇੱਥੇ ਜ਼ਿਆਦਾਤਰ ਲੋਕ ਕੁਡੀਆਂ ਸਾਹਿਬ ਨਾਲ ਹੈ ਗੁਰਮੀਤ ਸਿੰਘ ਕੁਡੀਆਂ ਜੈਦਾਰ ਜੀ ਨਾਲ ਹੈ ਕਿਉਂਕਿ ਉਹਨਾਂ ਦਾ ਪਲਾਮਾਨਸ ਪਰਿਵਾਰ ਆ ਬਿਲਕੁਲ ਉਹ ਕੰਮ ਸਹੀ ਕਰਦੇ ਆ ਅਸੀਂ ਉਹਨਾਂ ਤੋਂ ਸੰਤੋਖਿਆ ਖੁਸ਼ ਆ ਬਾਕੀ ਸਾਨੂੰ ਜੋ ਵੀ ਰਾਤ ਨੂੰ 12 ਵਜੇ ਵੀ ਫੋਨ ਕਰਦੇ ਸਾਡਾ ਫੋਨ ਉਹ ਚੁੱਕਦੇ ਆ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਕੋਈ ਟਿੱਕਾ ਨਹੀਂ ਹਰ ਬੰਦੇ ਨੂੰ ਉਹਨਾਂ ਦੀ ਚਾਹਤ ਆ ਵੀ ਅਸੀਂ ਕੁਡੀਆਂ ਸਾਹਿਬ ਨੂੰ ਬਣਾ ਕੇ ਬਣਾਈਏ ਤੇ ਕੁਝ ਹੋਈਏ ਕਿਹੜੇ ਕਿਹੜੇ ਕੰਮ ਕੀਤੇ ਆ ਕੁਡੀਆਂ ਸਾਹਿਬ ਨੇ ਕੰਮ ਸਾਡੇ ਬਹੁਤ ਕੀਤੇ ਜਿਵੇਂ ਨਰੇਕਾ ਦਾ ਕੰਮ ਸਾਡੇ ਬਹੁਤ ਚੱਲਿਆ ਜੀ ਹਰ ਹਫਤੇ ਸਾਨੂੰ ਕੰਮ ਮਿਲਦਾ ਰਿਹਾ ਚਲੋ ਹੋਣਾ ਚਾਹੁੰਨ ਜਾਂवता ਲੱਗਣ ਕਰਕੇ ਥੋੜਾ ਜਿਆ ਬੰਦੇ ਨਹੀਂ ਤੇ ਵੈਸੇ ਸਾਡੇ ਤਕਰੀਬਨ ਚੱਲਦਾ ਹੀ ਯਾਰ ਹੋਰ ਜਿਵੇਂ ਬਿਜਲੀ ਦੇ ਬਿੱਲ ਮਾਫ ਹੈ ਸਾਨੂੰ ਸਾਡਾ 5-7000 ਰੁਪਏ ਮਹੀਨੇ ਦਾ ਉਹ ਸਾਨੂੰ ਵੱਜਦਾ ਜੀ ਨਹੀਂ ਤਾਂ ਅੱਗੇ ਸਾਨੂੰ ਬਿੱਲ ਪੈਂਦਾ ਸੀ ਡਾਕਟਰੀ ਇਲਾਜ ਮੁਫਤ ਹੈ ਸਾਡਾ ਆ ਸਾਡੇ ਨਾਲ ਗਵਾਨ ਕਵਰ ਵਾਲੇ ਬਣਿਆ ਆਮ ਆਦਮੀ ਕਲੀਨਿਕ ਅਸੀਂ ਉੱਥੇ ਜਾਂਦੇ ਕੋਈ 1 ਰੁਪਿਆ ਨਹੀਂ ਸਾਡੇ ਕੋਲ ਲੈਂਦੇ ਨਾ ਕਦੀ ਸਾਡਾ ਆਧਾਰ ਕਾਰਡ ਹੀ ਵੇਖਿਆ ਨਾ ਪੁੱਛਦੇ ਮੋਬਾਈਲ ਨੰਬਰ ਲੈਂਦੇ ਸਾਨੂੰ ਦਵਾਈ ਦੇ ਕੇ ਘਰ ਨੂੰ ਤੋਰ ਦਿੰਦੇ ਆਈ ਸੁਵਿਧਾ ਸਾਨੂੰ ਹੋਰ ਇਹ ਤੋਂ ਵੱਧ ਅਸੀਂ ਕੀ ਚਾਹੁੰਨੇ ਔਰ ਜਿਹੜੇ ਤੋਂ ਪਹਿਲਾਂ ਪਾਰਟੀਆਂ ਆਈਆਂ ਬਾਦਲ ਸਾਹਿਬ ਆਏ ਆ ਜਾਂ ਕਾਗਰਸ ਆਈ ਜਾਂ ਕੈਪਟਨ ਬਿਰਦਸਖ ਮੁੱਖ ਮੰਤਰੀ ਰਹੇ ਆ ਬਾਦਲ ਸਾਹਿਬ ਵੀ ਕਾਫੀ ਸਮਰਿਆ ਹੈ ਉਹਨਾਂ ਨੇ ਤੁਹਾਡੇ ਪਿੰਡ ਦਾ ਕੋਈ ਕੰਮ ਨਹੀਂ ਕੀਤਾ ਬਾਦਲ ਸਾਹਿਬ ਨੇ ਜੀ ਵੇਖੋ ਬਾਦਲ ਸਾਹਿਬ ਨਹੀਂ ਸੀ ਮਾੜੇ ਪਰ ਜਿਹੜੇ ਉਹਨਾਂ ਨੇ ਅੱਗੇ ਕਰੰਦੇ ਸੀ ਉਹਨਾਂ ਬਾਰੇ ਅਸੀਂ ਕਵਾਂਗੇ ਵੀ ਉਹ ਬਿਲਕੁਲ ਮਾੜੇ ਸੀ ਨਾ ਸਾਨੂੰ ਉਹ ਪੁੱਛਦੇ ਸੀ ਆਪਦੇ ਘਰ ਦੇ ਜੀਆਂ ਨੂੰ ਜਿਵੇਂ ਆਉਂਦੇ ਅੰਨਾ ਵੰਡੇ ਔੜੀਆਂ ਮੁਰਮੁਰ ਘਰਦਿਆਂ ਨੂੰ ਉਹ ਸਾਡੇ ਨਾਲ ਹੁੰਦੀ ਰਹੀ ਆ ਕਦੀ ਉਹਨਾਂ ਨੇ ਜੇ ਕੌਰੇ ਤੇ ਤੇ ਆਪਦੇ ਨਾਲ ਸੱਤ ਕੇ ਅੰਦਰ ਵੜ ਕੇ ਉਹਨਾਂ ਨੇ ਕਮਰੇ ਲਿਖਦੇ ਨੇ ਚਲ ਕੇ ਵੇਖ ਲੋ ਮੇਰਾ ਘਰ ਅਜ ਵੀ ਕੱਚਾ ਜੇ ਹੁਣ ਕੁੜੀਆਂ ਸਾਹਿਬ ਬਣੇ ਉਹਨਾਂ ਕੋਈ ਰਿਕੁਐਸਟ ਕੀਤੀ ਉਹਾਂ ਦੇ ਕੋਈ ਗੱਲ ਨਹੀਂ ਕੰਮ ਚੱਲਣ ਤੋਂ ਬਣਾ ਦੇਾਂਗੇ ਅਸੀਂ ਤੁਹਾਡੇ ਵੀ ਮਕਾਨ ਸਾਬ ਬਾਕੀ ਬਾ ਨਾ ਸਾਨੂੰ ਕਿਸੇ ਨੇ ਪੁੱਛਿਆ ਅੱਜ ਸਾਨੂੰ ਮਾਨਤਾ ਨੂੰ ਵੀ ਮਿਲਦਾ ਸਾਰਾ ਕੁਝ ਅਸੀਂ ਰਾਤ ਨੂੰ ਅੱਧੀ ਰਾਤ ਫੋਨ ਕਰਨੇ ਖੁੰਡਿਆ ਸਾਹਿਬ ਸਾਡਾ ਫੋਨ ਚੁੱਕਦੇ ਸਾਨੂੰ ਬਹੁਤ ਆਓ ਜੀ ਕਰਦੇ ਕਦੀ ਸਾਨੂੰ ਪ੍ਰੋਬਲਮ ਨਹੀਂ ਕੋਈ ਵੀ ਆਈ ਅੱਛਾ ਤਾਂ ਮਨ ਲਵੇ ਤੁਸੀਂ ਖੁੰਡਿਆ ਸਾਹਿਬ ਦੇ ਨਾਲ ਆ ਵੀ ਪੱਕੇ ਤੁਸੀਂ ਖੁੰਡਿਆ ਸਾਹਿਬ ਨੂੰ ਹੀ ਜਿਹੜੀ ਆ ਵੋਟ ਹੈ ਵੋਟ ਉਧਰ ਹੋਣ ਉਧਰ ਹੀ ਪਾਵਾਂਗੇ ਪੱਕੇ ਨਹੀਂ ਜੀ ਪੱਕੇ ਅਸੀਂ ਕੋਈ ਕਿਸੇ ਪਾਰਟੀ ਨਾਲ ਨਹੀਂ ਜੁੜੇ ਪਰ ਲੇਕਿਨ ਵੋਟ ਅਸੀਂ ਖੁੱਟਿਆ ਸਾਹਿਬ ਨੂੰ ਪਾਵਾਂਗੇ ਕਿਉਂਕਿ 2 ਸਾਲੋ ਕੇ ਉਹਨਾਂ ਦਾ ਕਾਰਜਕਾਰੀ ਵੇਖੀ ਬਹੁਤ ਸੋਹਣੀ ਲੱਗੀ ਸਾਨੂੰ ਬਹੁਤ ਵਧੀਆ ਹੀ ਬੰਦੇ ਆ ਬੜਾ ਸੋਹਣਾ ਪਰਿਵਾਰ ਆ ਅਸੀਂ ਉਹਨਾਂ ਦੇ ਨਾਲ ਹੀ ਜੁੜ ਗਏ ਉਹਨਾਂ ਦੇ ਕੰਮ ਵੇਖ ਕੇ ਜੁੜੇ ਪਹਿਲਾਂ ਨਹੀਂ ਪਹਿਲਾਂ ਅਸੀਂ ਤੁਰਦੇ ਫਿਰਦੇ ਅਸੀਂ ਕਦੀ ਕਿਸੇ ਪਾਰਟੀ ਨੂੰ ਕਾਂਗਰਸ ਨੂੰ ਪਾਤੀਆਂ ਕਦੀ ਕਿਸੇ ਨੂੰ ਪਾਤੀਆਂ ਪਰ ਅੱਜ ਸਾਨੂੰ ਉਹਨਾਂ ਦੇ ਕੰਮ 2 ਸਾਲਾਂ ਚੰਗੇ ਲੱਗੇ ਅਸੀਂ ਉਸ ਕਰਕੇ ਉਹਨਾਂ ਦੇ ਨਾਲ ਜੁੜੇ ਆ ਥੋੜੇ ਪਿੰਡ ਜਿਹੜੇ ਪਿੱਛੇ ਕਣਕਾਂ ਦਾ ਨੁਕਸਾਨ ਹੋਇਆ ਸੀ ਗੜੇਮਰੀ ਹੋਈ ਸੀ ਇੱਥੇ ਇਸ ਪਾਲਾਂ ਦੇ ਵਿੱਚ ਵੀ ਕੋਈ ਇਹੋ ਜਿਹੀ ਚਖੜ ਹਨੇਰੀਆਂ ਦਾ ਕਣਕਾਂ ਲੰਮੀਆਂ ਪੈ ਗਈਆਂ ਸੀ ਜਾਂ ਉੱਥੇ ਗੜੇਮਰੀ ਹੋਈ ਸੀ ਇੱਥੇ ਵੀ ਕੋਈ ਨੁਕਸਾਨ ਨਹੀਂ ਸਾਡੇ ਕੋਈ ਨੁਕਸਾਨ ਨਹੀਂ ਹੋਇਆ ਜੀ ਸਾਡੇ ਲੋਕਾਂ ਨੇ 60 60 65 65 ਮਣ ਕਣਕਾਂ ਝੜੀਆਂ ਜੀ ਐਵੇਂ ਕੋਈ ਰੋਲਾ ਪਾਈ ਜੇ ਤੇ ਕੋਈ ਕਰੀ ਜੇ ਆ ਸਾਰੇ ਅਸੀਂ ਜ਼ਿੰਮੇਵਾਰ ਬੰਦੇ ਬੈਠੇ ਆ ਕੋਈ ਇਹ ਨਹੀਂ ਜਿਹਨੂੰ ਮਰਜ਼ੀ ਪੁੱਛ ਲੋ 60 ਤੋਂ 70 ਆਜੋ ਜੀ ਆਜੋ ਤੁਸੀਂ ਮੜਾ ਜਾਓ 70 ਬੰਦੇ ਅੰਦਰ ਬਾਹਰ ਸਾਡੇ ਕਣਕਾ ਝੜ ਗਿਆ ਹਾਂ ਹਾਂਜੀ ਕੋਈ ਸਾਡੇ ਘਰੇ ਮਾਰੀ ਨਹੀਂ ਹੋਈ ਕੋਈ ਨੁਕਸਾਨ ਨਹੀਂ ਐਵੇਂ ਲੋਕ ਕਰੀ ਜਾਂਦੇ ਵੀ ਵਾਰੀ ਕਰੀ ਜਾਂਦੇ ਆਹ ਜੀ ਤੁਹਾਡਾ ਕਿਹੜਾ ਪਿੰਡ ਆ ਜੀ ਪਿੰਡ ਸਵਾਲਾ ਹੈ ਜੀ ਆਹੀ ਪਿੰਡ ਆਹੀ ਪਿੰਡ ਜੀ ਕੀ ਨਾਮ ਹੈ ਆਪਣਾ ਸੁਆਚੰਦਰ ਜੀ ਸੁਆਚੰਦਰ ਜੀ ਅੱਜ ਸਵੇਰ ਚੰਦਰਦੀ ਹੈ ਇੱਥੇ ਕੀ ਮੋਟਾ ਲਾ ਬਗ ਨੋਸਾ ਬਗ ਮੋਟਾ ਆ ਗਿਆ ਕੀ 몰ਤੀ ਹੈ ਜੋੜਾ ਕੋਲੇ ਦੀ ਖੁੱਡੀਆਂ ਸਾਹ ਜਿਆਦਾ ਜੋਰ ਹੈ ਜੀ ਇੱਥੇ ਸਾਡੇ ਖੁੱਡੀਆਂ ਸਾਹ ਦਾ ਜਿਆਦਾ ਜੋਰ ਹੈ ਜੀ ਸਰ ਕਿਉਂ ਮਤਲਬ ਨਾ ਜਿਆਦਾ ਜੋਰ ਹੈ ਠੀਕ ਹੈ ਵਧੀਆ ਹੀ ਕੰਮ ਕੁੰ ਵਧੀਆ ਕਰਦੇ ਜੀ ਸੁਣਦੇ ਗੰਦੇ ਜੀ ਹਰ ਇੱਕ ਬੰਦੇ ਹੀ ਸੁਣਦੇ ਹੈ ਜੀ ਜਦੋਂ ਤੁਸੀਂ ਜਾਣਿਆ ਤੁਹਾਡੀ ਪੂਰੀ ਮਤਲਬ ਗੱਲ ਸੁਣਦੇ ਆ ਗਦਰ ਗੱਲ ਸੁਣਦੇ ਜੀ ਸੁਣਦੇ ਸਾ ਆਪਣੇ ਪੂਰਾ ਪਿਓ ਪੂਰਾ ਤੇ ਦੂਜੇ ਜਿਹੜੇ ਅਕਾਲੀ ਦਲ ਜਾਂ ਕਾਗਜ਼ ਉਹਨਾਂ ਨੇ ਕੋਈ ਬੰਦੇ ਨੰਦਰੀ ਨਾ ਵੜਨਦੇ ਨੇ ਜੀ ਅੱਛਾ ਅੱਛਾ ਪੰਦਰਵੀ ਨੇ ਵਰਤ ਦਿੱਤੇ ਕੋਈ ਨਹੀਂ ਸੁਣਦਾ ਜੀ ਮਾਰੇ ਬੰਦੇ ਤੇ ਫਿਰ ਵੀ ਜਾਣਦੇ ਆ ਜੀ ਸੁਣਦੇ ਆ ਗੱਲਬਾਤ ਕੋਲਵਾ ਲੈਂਦੇ ਗੱਲਬਾਤ ਸੁਣਦੇ ਬਲ ਸਾਹਮਣੇ ਕੰਮ ਤਾਂ ਬਹੁਤ ਹੀ ਕੀਤੇ ਬਲ ਸਾਹਮਣੇ ਆਪ ਤਾਂ ਬਹੁਤ ਹੀ ਕੰਮ ਕੀਤੇ ਬਲ ਸਾਹ ਆਪ ਨਹੀਂ ਮਾਰੇ ਜੀ ਜਿਵੇਂ ਆਪਣੇ ਦੇ ਸੇਮ ਦਾ ਇਲਾਕਾ ਸੀਗਾ ਆਪਣੇ ਫਸਲ ਨਹੀਂ ਹੁੰਦੀ ਸੀ ਏਥੇ ਉਹਨਾਂ ਨੇ ਸੇਮ ਨਾਲ ਬਣਾਏ ਸੇਮ ਕੱਢੀ ਆਪਰੀ ਉਹਨਾਂ ਨੇ ਤੇ ਉਹ ਕੰਮ ਤਾਂ ਬਹੁਤ ਬਹੁਤ ਕੀਤੇ ਫਿਰ ਉਹਨਾਂ ਨੂੰ ਹਰਾਉਂਦਾ ਕਾਰਨ ਕੀ ਬਣਿਆ ਆਪ ਪਾਰਟੀ ਤੇ ਉਹਨੇ ਵੀ ਕਰ ਲੋਕਾਂ ਨੇ ਉਹ ਦਦੀ ਮੈਂ ਹੌਲੀ ਸਾਰਾ ਬਣ ਗਿਆ ਜੀ ਬੱਸ ਜਿਵੇਂ ਵੀ ਇੱਕ ਦੁਨੀਆ ਪਲਟੀ ਗਈ ਜੇ ਮੰਨ ਲਓ ਤੇ ਮਤਲਬ ਦੁਨੀਆ ਦਾ ਪਾਰਟੀ ਦੀ ਦੁਨੀਆ ਵੀ ਕਿਸੇ ਗੱਲ ਨਾਲ ਪਾਰਟੀ ਆ ਵੀ ਤੁਸੀਂ ਜਿਹੜਾ ਕਹਿੰਨੇ ਵੀ ਬਾਲ ਸਾਹਿਬ ਚੰਗੇ ਸੀ ਤੇ ਮਤਲਬ ਵੀ ਮਾੜਾ ਕੌਣ ਸੀ ਉਹ ਤੇ ਕਰਿੰਦੇ ਕੇ ਕਰਿੰਦਾ ਹੀ ਮਾੜਾ ਸੀ ਯਾਰ ਤਾ ਨਹੀਂ ਮਾੜੇ ਸੀ ਵਿਚਾਰੇ ਆ ਉਹਨਾਂ ਦਾ ਕਰਕੇ ਤੁਸੀਂ ਫਿਰ ਇੱਧਰ ਆ ਗਏ ਠੀਕ ਹੈ ਜੀ ਹੋਰ ਵੀ ਆਪਾਂ ਹਾਂ ਜੀ ਦੱਸੋ ਕਿਹੜਾ ਪਿੰਡ ਆਪਾਂ ਆਪਣਾ ਤਾਂ ਮਲੋੜ ਸ਼ਹਿਰ ਹੈ ਜੀ ਮਲੋੜ ਸ਼ਹਿਰ ਹਾਂ ਜੀ ਤੇ ਮਲੋੜ ਸ਼ਹਿਰ ਵੀ ਤਾਂ ਹੀ ਦੱਸ ਦੋ ਵੀ ਕਿਹੜੀ ਪਾਰਟੀ ਉੱਥੇ ਜੁੜਾਤ ਵੱਤੇ ਪਾਰਟੀ ਦੇ ਸਾਰੇ ਨਾਲ ਮਿਲ ਕੇ ਚੱਲੀ ਜਾਂਦੀ ਜੀ ਹੋ ਪਰਪਰ ਜੀ ਸਿੱਟਾ ਖੜਨ ਗਿਆ ਸਾਰੇ ਹਾਂਜੀ ਹਾਂਜੀ ਦੇਖਦੇ ਆਂ ਕਾਲੀਆਂ ਦਾ ਜਿਆਦਾ ਜੋਰ ਹੈ ਉਧਰ ਤਾਂ ਹੀ ਕਾਲੀਆਂ ਦਾ ਜਿਆਦਾ ਜੋਰ ਹੈ ਹਾਂਜੀ ਪਤਾ ਵੀ ਵੀ ਵਜੀਦ ਕਰਦੇ ਨੇ ਕੋਈ ਕੰਮ ਕੀਤਾ ਉਸ ਤੇ ਕੰਮ ਤਾਂ ਕੀ ਕੀਤਾ ਹੀ ਹੁਣ ਮੈਂ ਤੁਹਾਨੂੰ ਕੀ ਦੱਸਾਂ ਇੱਕ ਤਾਂ ਸਾਡੇ ਘਰ ਕੋਲੇ ਖਾੜਾ ਹੈਗਾ ਹੀ ਅੱਛਾ ਉੱਥੇ ਇੱਕ ਤਾਂ ਕੁਲੀ ਨਹੀਂ ਪੁਆਈ ਗਈ ਇੱਕ ਦੀ ਅੱਛਾ ਹਾਂਜੀ ਅੱਛਾ ਤੇ ਕਾਲੀਆਂ ਨੇ ਕੰਮ ਕੀਤੇ ਸੀ ਹਾਂਜੀ ਫੁੱਲ ਕੀਤੇ ਸੀ ਉਹਨਾਂ ਨੇ ਅੱਛਾ ਠੀਕ ਹੈ ਜੀ ਅਜਾ ਆਪਣਾ ਕਿਹੜਾ ਪਿੰਡ ਆ ਜੀ ਪਸਪਾਲੀ ਕੀ ਨਾਂ ਜੀ ਬਲਵਿੰਦਰ ਚੰਦ ਜੀ ਪਲਵੀਰ ਸਿੰਘ ਜੀ ਮਤਲਬ ਤੁਸੀਂ ਸਪਾਲਾ ਦੇ ਰਹਿਣ ਵਾਲੇ ਹੋ ਸਪਾਲਾ ਦੇ ਵਿੱਚ ਮਾਹੌਲ ਕੀ ਹੈ ਤੁਹਾਨੂੰ ਮਾਹੌਲ ਠੀਕ ਹੈ ਜੀ ਖੁੱਡੀਆਂ ਸਾਹਿਬ ਨਾਲ ਹੀ ਲੋਕ ਸਮਰਥਨ ਜ਼ਿਆਦਾ ਕਰਨਗੇ ਜੀ ਅੱਛਾ ਹਾਂਜੀ ਇਮਾਨਦਾਰ ਪਾਰਟੀ ਹੈ ਜੀ ਜਿਨ੍ਹਾਂ ਨੇ ਕੰਮ ਕੀਤੇ ਬਹੁਤ ਚੰਗੇ ਕੰਮ ਕੀਤੇ ਆ ਹੂੰ ਮੰਨ ਲਓ ਵਿਦਿਆ ਦਾ ਸੁਧਾਰ ਹੋਇਆ ਜੀ ਠੀਕ ਸਕੂਲਾਂ 'ਚ ਬਹੁਤ ਵਧੀਆ ਸੁਧਾਰ ਹੋਇਆ ਜੀ ਹਾਂਜੀ ਗਰੀਬ ਦਾ ਬੱਚਾ ਬਹੁਤ ਅੱਛਾ ਪੜ ਰਿਹਾ ਜੀ ਕਈਆਂ ਸਕੂਲਾਂ 'ਚ ਤਾਂ ਪ੍ਰਾਈਵੇਟ ਸਕੂਲਾਂ ਵਰਗੀ ਐਜੂਕੇਸ਼ਨ ਮਿਲ ਰਹੀ ਆ ਠੀਕ ਆ ਜੀ ਮਾਨਦਾਰ ਪਾਰਟੀ ਜੀ ਕੋਲ ਮਲਾ ਕੇ ਤੇ ਨੌکریاں ਨੂੰ ਗ੍ਰੇਮ ਦਿੱਤੀਆਂ ਹਾਂਜੀ ਨੌکریاں ਬਹੁਤ ਦਿੱਤੀਆਂ ਜੀ ਬਿਲਕੁਲ ਘਰ ਬੈਠੇ ਬੱਚਿਆਂ ਨੂੰ ਨੌکریاں ਮਿਲਿਆ ਕਿਸੇ ਦਾ 1 ਰੁਪਿਆ ਨਹੀਂ ਲੱਗਿਆ ਜੀ ਜਿੰਨਾਂ ਨੂੰ ਮਿਲਿਆ ਗਰੀਬ ਅਮੀਰ ਦੇ ਬੱਚਿਆਂ ਨੂੰ ਜਿਸ ਨੂੰ ਵੀ ਨੌਕਰੀ ਮਿਲੀ ਆ ਘਰ ਬੈਠੇ ਨੂੰ ਜੋਬ ਲੈਟਰ ਆਏ ਨੇ ਮੁੱਖ ਮੰਤਰੀ ਸਾਹਿਬ ਨੇ ਆਵਲ ਲੈਟਰ ਦਿੱਤੇ ਨੇ ਜੀ ਬਹੁਤ ਵਧੀਆ ਪਾਰਟੀ ਚੰਗੀ ਪਾਰਟੀ ਹੈ ਜੀ ਆਹ ਪਾਰਟੀ ਨੇ ਇਥੇ ਡਿਸਪੈਂਸਰੀਆਂ ਬਣਾਈਆਂ ਹੈਗੀਆਂ ਤੇ ਤੁਹਾਡੇ ਡਿਸਪੈਂਸਰੀ ਬਣੀ ਆ ਉੱਥੇ ਦਵਾਈਆਂ ਤੁਹਾਨੂੰ ਮਿਲਦੀਆਂ ਨੇ ਨਹੀਂ ਸਾਡੇ ਨਹੀਂ ਬਣੀ ਸਾਡੇ ਨਾਲ ਦੇ ਪਿੰਡ ਹੈਗੇ ਆ ਜੀ ਕਬਰਵਾਲੇ ਚ ਉਥੇ ਮੈਂ ਖੁਦ ਦਵਾਈ ਲੈ ਕੇ ਆਈ ਇੱਕ ਪੈਸੇ ਦਾ ਇੱਕ ਪੈਸਾ ਵੀ ਨਹੀਂ ਲੱਗਦਾ ਜੀ ਤੇ ਬਹੁਤ ਵਧੀਆ ਦਵਾਈਆਂ ਵਧੀਆ ਮਿਲਦੀਆਂ ਜੀ ਉਹਨਾਂ ਨੇ ਤਾਂ ਉਹਨਾਂ ਨੇ ਤਾਂ ਆਖਿਆ ਸੀ ਅਸੀਂ ਪਿੰਡ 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 ਡਿਸਪੈਂਸਰੀਆਂ ਬਣਾਵਾਂਗੇ ਤਾਂ ਪੰਨੀ ਚਾਹੀਦੀ ਹੈ ਜੀ ਸਾਡੇ ਪਿੰਡ ਵੀ ਜਰੂਰ ਬੰਨੀ ਚਾਹੀਦੀ ਹੈ ਅਸੀਂ ਖੁੱਡਿਆ ਸਾਹਿਬ ਨੂੰ ਇਹ ਅਪੀਲ ਕਰਦੇ ਆਂ ਵੀ ਖੁੱਡਿਆ ਸਾਹਿਬ ਨੂੰ ਇਹ ਅਪੀਲ ਕਰਦੇ ਆਂ ਵੀ ਦੇਖੋ ਸਰ ਸਾਡੇ ਪਿੰਡ ਵਾਲੀ ਥੋੜਾ ਜਿਹਾ ਧਿਆਨ ਦਿਓ ਲੋ ਤੁਹਾਡੇ ਸਮਰਥਨ ਚ ਆਗੇ ਨੇ ਇਹ ਸਾਡੀ ਆਵਾਜ਼ ਵੀ ਖੁੱਡੀਆਂ ਸਾਹਿਬ ਤੱਕ ਜਰੂਰ ਪਹੁੰਚਾਇਓ ਤੁਹਾਡੇ ਨਾਲ ਆ ਵੀ ਅੱਗੇ ਵੀ ਖੜੇ ਆ ਹੁਣ ਵੀ ਖੜੇ ਆ ਪਰ ਸਾਡੇ ਪਿੰਡ ਦਾ ਥੋੜਾ ਜਿਹਾ ਧਿਆਨ ਵੀ ਕਰੋ ਜੀ ਜਿਹੜੀਆਂ ਇੱਥੇ ਸਰਕਾਰੀ ਸਹੂਲਤਾਂ ਚਾਹੀਦੀਆਂ ਉਹਨਾਂ ਨੂੰ ਇਹਨਾਂ ਮੇਨ ਲਾਗੂ ਕਰਵਾਓ ਜਿਸ ਤਰ੍ਹਾਂ ਮੋਹੱਲਾ ਕਲੀਨਿਕ ਚਾਹੀਦਾ ਜੀ ਹੋਰ ਮੰਨ ਲਓ ਇੱਦਾਂ ਦਾ ਸੁਧਾਰ ਅੱਗੇ ਵੀ ਬਹੁਤ ਹੋਇਆ ਹੋਰ ਕਰੋ ਮੁੰਡਿਆਂ ਲਈ ਸਪੋਰਟਸ ਕਲੱਬ ਬਣਾਓ ਗਰਾਊਂਡ ਬਣਾਓ ਜੀ ਜੋ ਵੀ ਨੌਜਵਾਨ ਨੇ ਦੇਦੀ ਮੰਗ ਆ ਉਹਨਾਂ ਨੂੰ ਵੀ ਪੂਰੀਆਂ ਕਰੋ ਆਰਓ ਸੈਂਟਰ ਬਣਿਆ ਤੁਹਾਡੇ ਪੀਰ ਵਾਲਾ ਪਾਣੀ ਇੱਥੇ ਨਹੀਂ ਜੀ ਬੰਦ ਪਿਆ ਜੀ ਜਿਹੜਾ ਪਹਿਲਾਂ ਸੀ ਉਹ ਵੀ ਬੰਦ ਪਿਆ ਠੀਕ ਹੈ ਉਹ ਬੰਦ ਪਿਆ ਮਤਲਬ ਕਿ ਹਾਂ ਜੀ ਪਾਣੀ ਦੀ ਸਮੱਸਿਆ ਵੀ ਸਾਡੇ ਮੇਨ ਹੈ ਜੀ ਮਾਸੀ ਹੋਰ ਮੰਨ ਲਓ ਪੂਰਾ ਪਿੰਡ ਨਹਿਰ ਤੋਂ ਪਾਣੀ ਲੈਣ ਜਾਂਦੇ ਆ ਉਹ ਸਾਨੂੰ ਚਾਹੀਦਾ ਜੀ ਖੁੱਡਿਆ ਸਾਹਿਬ ਦੇ ਕੋਲ ਇਸ ਟਾਈਮ ਬਹੁਤ ਵੱਡੀ ਪਾਵਰ ਹੈ ਜੀ ਉੱਥੋਂ ਪਾਈਪ ਲਾਈਨ ਲਿਆ ਕੇ ਮੰਨ ਲਓ ਆਰੋ ਦਾ ਪਿੰਡ ਵਿੱਚ ਇੰਤਜ਼ਾਮ ਕੀਤਾ ਜਾਵੇ ਬਾਕੀ ਕੰਮ ਤਾਂ ਹਜੇ ਸਾਰੇ ਰਹਿੰਦੇ ਆ ਕਰਨ ਵਾਲੇ ਫੇਰ ਵੀ ਤੁਸੀਂ ਕੁਟੀਆਂ ਸਾਹਿਬ ਦੀ ਤਾਰੀਫ ਕਰੀ ਜਾਂਦੇ ਹੋ ਵੀ ਅਸੀਂ ਕੁਟੀਆਂ ਸਾਹਿਬ ਨੂੰ ਵੋਟ ਪਾਵਾਂਗੇ ਸਰ ਜਿੰਨੇ ਉਹਨਾਂ ਨੇ ਕੰਮ ਕੀਤਾ ਨਹੀਂ ਉਹ ਇਮਾਨਦਾਰੀ ਨਾਲ ਕੀਤਾ ਜੀ ਸਭ ਤੋਂ ਮੇਨ ਚੀਜ਼ ਇਹ ਆ ਵੀ ਅਸੀਂ ਉਹਨਾਂ ਦੇ ਕੋਲ ਜਾ ਕੇ ਉਹਨਾਂ ਦੇ ਬੱਚਿਆਂ ਤਰ੍ਹਾਂ ਬੈਠ ਕੇ ਉਹਨਾਂ ਨੂੰ ਦੁੱਖ ਤਕਲੀਫਾਂ ਆਪਣੇ ਸੁਣਾ ਸਕਦੇ ਆ ਜਿਹੜੇ ਇਸ ਤੋਂ ਪਹਿਲਾਂ ਪਾਰਟੀਆਂ ਸੀਗਾ ਸਾਨੂੰ ਤਾਂ ਮਤਲਬ ਹੀ ਨਹੀਂ ਜੀ ਉਹਨਾਂ ਦੇ ਮੰਨ ਲਓ ਜਿਹੜੇ ਉਹਨਾਂ ਤੇ ਸਿਕਿਉਰਿਟੀ ਲੱਗੀ ਹੁੰਦੀ ਸੀ ਪੰਜ ਕਿਲੇ ਦੂਰ ਤੱਕ ਅਸੀਂ ਉਹਨਾਂ ਦਾ ਚਿਹਰਾ ਹੀ ਨਹੀਂ ਚਾਜ ਨਾਲ ਦੇਖ ਸਕਦੇ ਗੱਲ ਤਾਂ ਦੂਰ ਦੀ ਗੱਲ ਆ ਜੀ ਮੋਗਲੇ ਤੁਸੀਂ ਸਾਨੂੰ ਦੇ ਕਾਮ ਘਰ ਦੇ ਬੱਚਿਆਂ ਦੇ ਆਮ ਕਰਦਾ ਕਰਕੇ ਵੀ ਜਿਵੇਂ ਆਮ ਆਪਾਂ ਦੇ ਇੱਕ ਦੂਜੇ ਦੇ ਘਰੇ ਜਾਂਦੇ ਆ ਉਵੇਂ ਬੈਠ ਜਾਂਦੇ ਹਾਂ ਹਾਂਜੀ ਉਵੇਂ ਗੱਲ ਕਰਦੇ ਹਾਂ ਹਾਂਜੀ ਸਾਡੀ ਆਵਾਜ਼ ਖੁਦ ਡਾਇਰੈਕਟਰ ਨਾਲ ਦੇ ਕੰਨਾਂ ਤੱਕ ਪਹੁੰਚਦੀ ਹੈ ਜੀ ਉਹ ਠੀਕ ਹੈ ਜੀ ਇਹਨੂੰ ਫੋਨ ਕਰਨ ਕਰ ਦਿੰਦੇ ਹਾਂ ਹਾਂਜੀ ਠੀਕ ਹੈ ਜੀ ਕਾਕਾ ਪੁੱਛਾਂਗੇ ਜ਼ਰੂਰ ਅਸੀਂ ਛੱਡ ਦੇਦਾ ਹੈ ਨਹੀਂ ਕਿਹੜੀ ਕਲਾਸ ਚ ਪੜਦਾ ਹੈ ਮੈਂ ਬੀਏ ਲਾਸਟ ਇਅਰ ਹੈ ਬੀਏ ਲਾਸਟ ਇਅਰ ਅੱਛਾ ਤੇ ਆ ਹੁਣ ਜਿਹੜੀਆਂ ਨੌਕਰੀਆਂ ਨੌਕਰੀਆਂ ਦਿੱਤੀਆਂ ਤੇ ਤੇਰੇ ਦਾ ਯਾਰ ਬੇਲੀ ਹੋਣਿਆ ਕੋਈ ਨੌਕਰੀ ਤੇ ਲੱਗਿਆ ਹੁਣ ਆ ਤੇ ਕੋਈ ਪੈਸਾ ਪੂਸਾ ਚੱਲਿਆ ਨਹੀਂ ਬਿਲਕੁਲ ਨਹੀਂ ਕੋਈ ਪੈਸਾ ਨਹੀਂ ਪਹਿਲਾਂ ਚੱਲਦੋ ਪਹਿਲਾਂ ਚੱਲਦਾ ਸੀਗੀ ਅੱਛਾ ਇਹ ਤਾਂ ਬੰਦੇ ਵੀ ਜਿਹੜਾ ਗਰੀਬ ਕਰਦਾ ਹੁਣ ਬੱਚਾ ਸੀ ਜਾਂ ਕਮਜ਼ੋਰ ਸੀ ਛੋਟਾ ਜ਼ਿੰਮੇਵਾਰ ਸੀ ਉਹ ਤਾਂ ਫਿਰ ਇੰਨੇ ਪੈਸੇ ਲਾ ਨਹੀਂ ਸਕਦਾ ਸੀ ਆ ਤੁਸੀਂ ਪਿੱਛੇ ਜੇ ਦੇਖ ਆਣਾ ਵੀ ਕਈ ਘਰਾਂ ਦੇ ਕੁੜੀਆਂ ਜਾਂ ਮੁੰਡੇ ਜੱਜ ਲੱਗੇ ਆ ਨੇ ਤਾਂ ਪਹਿਲਾਂ ਕਰ ਦੇਖਿਆ ਕਿਸੇ ਗਰੀਬ ਘਰ ਦਾ ਮੁੰਡਾ ਜੱਜ ਲੱਗਿਆ ਜਾਂ ਕਿਸੇ ਗਰੀਬ ਘਰ ਦੀ ਕੁੜੀ ਜੱਜ ਲੱਗ ਗਈ। ਅਸਪਾਲਾ ਪਿੰਡ ਤੋਂ ਕਿੰਨੇ ਕਿ ਬੱਚੇ ਲੱਗੇ ਜਿਹੜੇ ਜਿਨ੍ਹਾਂ ਨੂੰ ਸਰਕਾਰੀ ਨੌਕਰੀ ਮਿਲੀਆਂ? ਅਸਪਾਲਾ ਪਿੰਡ ਤੋਂ ਹਗੇ ਹੀ 4 ਤੋਂ 5 ਬੱਚੇ ਹੈਗੇ ਮੇਰੇ ਨਾਲ ਦੇ ਦੋ ਹੈਗੇ ਹੀ। ਜਿਨ੍ਹਾਂ ਨੂੰ ਮਤਲਬ ਕੋਈ ਪੈਸਾ ਪੂਸਾ ਦੇਣ ਉਹਨਾਂ ਦਾ ਲੱਗਿਆ? ਨਹੀਂ ਬਿਲਕੁਲ ਹੀ ਨਹੀਂ ਆਪੇ ਨਾਲ ਹੀ ਘਰ ਹੈਗਾ ਇਹ ਮੁੰਡੇ ਦਾ। ਤੁਸੀਂ ਦੇਖਿਓ ਉਹਨੇ ਘਰੇ ਮਨ ਕੇ ਚਲੋ ਵੀ ਘਰ ਵੀ ਬਹੁਤ ਠੀਕ ਠਾਕ ਜਾਈ ਤੇ ਉਹ ਮੁੰਡਾ ਇਸ ਟਾਈਮ ਪੰਜਾਬ ਪੁਲਿਸ 'ਚ ਹੈ। ਕੋਸੀ ਚਾਹਣੇ ਹੋ ਵੀ ਅਸੀਂ ਵੀ ਪੜ੍ਹ ਲਿਖ ਕੇ ਵੀ ਸਰਕਾਰ ਇਹੀ ਰਵੇ ਤੇ ਅਸੀਂ ਵੀ ਨੌਕਰੀ ਤੇ ਲੱਗ ਜੀਏ ਹਾਂਜੀ ਚਾਹੀਦਾ ਜੀ ਅੱਛਾ ਚਾਹਣੇ ਹੀ ਚਾਹਣੇ ਹਾਂਜੀ ਹਾਂਜੀ ਇੱਕ ਥੋੜਾ ਘੜਾ ਪਿੰਡ ਹੈ ਜੀ ਸਪਾਲਾ ਜੀ ਫੇ ਮਜ਼ਦੂਰੀ ਕਰਦੇ ਹਾਂ ਹਾਂਜੀ ਫੇ ਚੋਣਾ ਦਾ ਮੋਲ ਚੱਲ ਰਿਹਾ ਹੈ ਵੋਟਾਂ ਦਾ ਮੋਲ ਵੀ ਸਾਰੀਆਂ ਪਾਰਟੀਆਂ ਨੇ ਉਮੀਦਵਾਰ ਖੜੇ ਕਰਤੇ ਆਣੇ ਤੇ ਮੋਲ ਕਿਵੇਂ ਥੋੜੇ ਪਿੰਡ ਦਾ ਮੋਲ ਕਿਵੇਂ ਵੀ ਤੁਹਾਨੂੰ ਕਿਹੜੀ ਪਾਰਟੀ ਚੰਗੀ ਲੱਗਦੀ ਹੈ ਝਾੜੂ ਵਾਲੇ ਜੀ ਗੁਰਮੀਤ ਸਿੰਘ ਗੁੱਡੀਆ ਵੀ ਵਧੀਆ ਕੁਟੀਆਂ ਹਾਂਜੀ ਇਹ ਕਿਉਂ ਚੰਗੇ ਲੱਗਦੇ ਵਧੀਆ ਕੰਮ ਚੱਲੀ ਜਾਂਦਾ ਜੀ ਆਪਣੇ ਕੀ ਕੰਮ ਚੱਲੀ ਆ ਵਧੀਆ ਨਰੇਕਾ ਦੇ ਕੰਮ ਚੱਲੀ ਜਾਂਦਾ ਜੀ ਬੇਕਾ ਦਾ ਪੂਰਾ ਕੰਮ ਚੱਲੀ ਜਾਂਦਾ ਹਾਂਜੀ ਬਾਕੀ ਕੀ ਫਿਰਦਾ ਕਿ ਦਿਨ ਨਹੀਂ ਚੱਲਦਾ ਥੋੜੇ ਹਾਂਜੀ ਹਾਂਜੀ ਫੁੱਲ ਚੱਲਦਾ ਜੀ ਅੱਛਾ ਤੇ ਹੋਰ ਵੈਸੇ ਤੁਹਾਨੂੰ ਮਿਲਦੇ ਚੱਲਦੇ ਕਿਵੇਂ ਆ ਵਧੀਆ ਜੀ ਤੇ ਜਿਹੜੇ ਪਹਿਲਾਂ ਸੀਗੇ ਕਾਂਗਰਸ ਅਕਾਲੀ ਤੇ ਉਹ ਵੀ ਤੁਹਾਨੂੰ ਮਿਲਦੇ ਚੱਲਦੇ ਸੀ ਕਿ ਨਹੀਂ ਉਹ ਮਿਲਦੇ ਸੀ ਬਸ ਕੰਮ ਘੱਟ ਚੱਲੇ ਆ ਕੰਮ ਨਹੀਂ ਕਰਦੇ ਹਾਂਜੀ ਦੋ ਜੀ ਦੋ ਜੀ ਪਾਰਟੀਆਂ ਨੇ ਵੀ ਕੀਤਾ ਕੰਮ ਕੋਈ ਥੋੜੇ ਘੰਡੇ ਇੱਥੇ ਨਹੀਂ ਜੀ ਇੰਨਾ ਨਹੀਂ ਕੀਤਾ ਜੀ ਗੁਰਮੀਤ ਸਿੰਘ ਖੁੱਡਿਆ ਸਾਹਿਬ ਠੀਕ ਹੈ ਜੀ ਹਾਂ ਜੀ ਅੱਜ ਤੁਸੀਂ ਤੁਸੀਂ ਦੱਸੋ ਜੀ ਤੁਹਾਡਾ ਨਾਮ ਕੀ ਹੈ ਮੈਲ ਸਿੰਘ ਕਿਹੜਾ ਪਿੰਡ ਹੈ ਜੀ ਸਪਾਰਾ ਤੇ ਕੰਮ ਉਹ ਕਿਵੇਂ ਚੱਲਦਾ ਵੋਟਾਂ ਦਾ ਵਧੀਆ ਚੱਲਿਆ ਜਾਂਦਾ ਜੀ ਤੇ ਕਿਹੜੀ ਪਾਰਟੀ ਚੰਗੀ ਲੱਗਦੀ ਹੈ ਆਮ ਆਦਮੀ ਪਾਰਟੀ ਬਤਾ ਆ ਆਬਾ ਪਾਰਟੀ ਦਾ ਜਿਹੜਾ ਇੱਥੋਂ ਬਠਿੰਡਰ ਤੋਂ ਹੁਣ ਜਿਹੜਾ ਤੇ ਇੱਥੇ ਇਲੈਕਸ਼ਨ ਲੜ ਰਿਹਾ ਹੈ ਉਹ ਕੋੜ ਬੰਦੇ ਆ ਇਹ ਗਰਮੀਤ ਸਿੰਘ ਗੁੱਡੀਆਂ ਵਾਲਾ ਇਹ ਕਿਵੇਂ ਤੁਹਾਨੂੰ ਚਾਹ ਲੱਗਦਾ ਵੀ ਇਹਨੂੰ ਕਰੋਗੇ ਤੁਸੀਂ ਮਦਦ ਹਾਂਜੀ ਇਹਨੇ ਕੀ ਕੰਮ ਕੀਤੇ ਆ ਵੀ ਕੰਮ ਵਧੀਆ ਜੀ ਗੁੱਡੀਆਂ ਦੀ ਸगन ਸਕੀਮ 52000 ਦੀ ਇਹਨਾਂ ਦੇ ਦਿੱਤੀ ਆ ਅੱਛਾ ਹੋਰ ਕੰਮ ਹੋਰ ਕਿਹੜੇ ਕਿਹੜੇ ਕੰਮ ਕੀਤੇ ਜੀ ਇਹਨਾਂ ਨੇ ਗੁੱਡੀਆਂ ਸਾਹਿਬ ਨੇ ਬੱਚਿਆਂ ਨੂੰ ਨੌਕਰੀਆਂ ਵੀ ਦਿੱਤੀਆਂ ਇਹਨਾਂ ਜਿਨ੍ਹਾਂ ਦੇ ਬੱਚੇ ਲੱਗੇ ਉਹਨਾਂ ਬਾਤੀ ਤੇ ਰੱਬ ਇੱਕ ਮਸੀਹ ਹੱਥਲ ਕੇ ਆਇਆ ਹੈ ਨਹੀਂ ਫਰੀ ਦਿੱਤੀਆਂ ਕਿ ਪੈਸੇ-ਪੂਸੇ ਵੀ ਚੱਲੇ ਆ ਨਹੀਂ ਜੀ ਫਰੀ ਆ ਜਿੰਨੇ ਮੁੰਡੇ ਲੱਗੇ ਹੋਣਾ ਇੱਕ ਦੋ ਮੁੰਡੇ ਆਪਣੇ ਪਿੰਡ ਦੇ ਵਿੱਚ ਲੱਗੇ ਆ ਨਾ ਪੰਜ ਮੁੰਡੇ ਲੱਗੇ ਆ ਫਰੀ ਲੱਗੇ ਆ ਕੋਈ ਪੈਸਾ ਨਹੀਂ ਚੱਲਿਆ ਨਹੀਂ ਜੀ ਅੱਗੇ ਚੱਲਦਾ ਸੀ ਪੈਸਾ ਅੱਗੇ ਚੱਲਦੇ ਹਾਂ ਜੀ ਤੁਸੀਂ ਦੱਸੋ ਜੀ ਆਹ ਇਧਰ ਐ ਵੀ ਅੱਗੇ ਪੈਸੇ ਤੇਲਾ ਚੱਲਦਾ ਇਹਦੇ ਪੈਸਾ ਤੇਲਾ ਨਹੀਂ ਚੱਲਿਆ ਵਧੀਆ ਕੰਮ ਹੋਈ ਇਹਦੇ ਨੇ ਸਿੱਖਿਆ ਤਾਂ ਮੈਂ ਆ ਤੇ ਕਿਵੇਂ ਕੁੜੀਆਂ ਸਾਹਮਣੇ ਕੀਤਾ ਕੁਝ ਹਾਂਜੀ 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 ਕੁੜੀਆਂ ਦਾ ਹਾਂਜੀ ਕਿੰਨਾ ਕੀਤਾ ਸਕੇਲਾ ਬਹੁਤ ਵਧੀਆ ਕੀਤਾ ਕਿੰਨਾ ਚਿਰ ਉਹਨਾਂ ਦਾ ਆਉਣ ਦਾ ਟਾਈਮ ਹੋਇਆ ਬਹੁਤ ਵਧੀਆ ਕੀਤਾ ਜੀ ਇਹ ਮਿਲਦੇ ਜੁਲਦੇ ਵਧੀਆ ਹਾਂ ਵਧੀਆ ਵਧੀਆ ਜੀ ਜਦੋਂ ਤੁਸੀਂ ਜਾਣਦੇ ਆ ਕਿਤੇ ਫੋਨ ਫਾਨ ਕਿਸੇ ਨੂੰ ਕਰਾਉਣਾ ਹੁੰਦਾ ਕਰ ਦਿੰਦੇ ਆ ਸਾਡੇ ਦੇ ਇੱਥੇ ਕਿਵੇਂ ਉਮੀਦਵਾਰ ਸਾਡੇ ਤੋਂ ਸ਼ਾਮਦਾਸ ਹੋ ਗਿਆ ਜਗਨੰਦਨ ਸਿੰਘ ਹੋ ਗਿਆ ਇਹਨਾਂ ਨਾਲ ਜਾਈਦਾ ਆਪ ਦੇ ਅਗਲੇ ਫੋਨ ਤੇ ਨਾਲ ਗੱਲ ਹੋਈ ਨਾ ਕੀਤੀ ਜੀ ਕਿ ਇਹਨਾਂ ਨਾਲ ਜਾਈਦਾ ਫਿਰ ਕੰਮ-ਕੰਮ ਹੋ ਜਾਂਦੇ ਕੰਮ-ਕੰਮ ਹੁੰਦੇ ਆ ਜੀ ਵਧੀਆ ਜੀ ਬੰਦੇ ਵਧੀਆ ਹਾਂਜੀ ਹਾਂਜੀ ਫਿਰ ਤੁਸੀਂ ਇਹਨਾਂ ਨੂੰ ਜਿਤਾਉਣਾ ਚਾਹੁੰਦੇ ਹੋ ਹਾਂਜੀ ਹਾਂਜੀ ਪਹਿਲੀ ਵਾਰੀ ਵੋਟਾਂ ਇਧਰ ਪਾਈਆਂ ਸੀ ਵੀ ਆਪਣੀ ਨੇਧਰੀ ਨੇ ਜੀ ਠੀਕ ਹੈ ਤੁਹਾਡੀ ਬਹੁਤ ਮਿਹਰਬਾਨੀ